ਲੁਧਿਆਣਾ ਪੁਲਿਸ ਨੇ ਇੱਕ ਨਿੱਜੀ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ, ਜਿਨ੍ਹਾਂ ਨੇ ਲੁਧਿਆਣਾ ਦੇ ਨਾਮੀ ਉਦਯੋਗਪਤੀ ਤੇ ਵਰਧਮਾਨ ਦੇ ਮਾਲਕ ਐਸਪੀ ਓਸਵਾਲ ਤੋਂ ਫਰਜ਼ੀ CBI ਅਫਸਰ ਬਣ ਕੇ 7 ਕਰੋੜ ਰੁਪਏ ਦੀ ਠੱਗੀ ਮਾਰੀ ਸੀ। ਮਾਮਲੇ ਵਿੱਚ ਲੁਧਿਆਣਾ ਪੁਲਿਸ ਦੇ ਸਾਈਬਰ ਸੈੱਲ ਨੇ ਗੁਹਾਟੀ, ਅਸਾਮ ਤੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਦੋਂ ਕਿ ਅਸਾਮ ਤੋਂ ਇਲਾਵਾ ਪੱਛਮੀ ਬੰਗਾਲ ਅਤੇ ਦਿੱਲੀ ਨਾਲ ਸੰਬੰਧਿਤ 7 ਮੁਲਜ਼ਮਾਂ ਦਾ ਪਤਾ ਲਗਾਉਣ ਵਿੱਚ ਸਫਲਤਾ ਹਾਸਲ ਕੀਤੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਪੁਲਿਸ ਅਫਸਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਸ ਮਾਮਲੇ ਸੰਬੰਧੀ ਹੋਰ ਕੀ ਕਿਹਾ।
ਇਸ ਤਰ੍ਹਾਂ ਸੀਗਾ ਜੀ, 29 ਤਰੀਕ ਨੂੰ ਕਿਸੇ ਵਿਅਕਤੀ ਨੇ CBI ਦਾ ਅਫਸਰ ਬਣ ਕੇ ਸਾਡੇ ਲੁਧਿਆਣਾ ਸ਼ਹਿਰ ਦੇ ਪ੍ਰਸਿੱਧ ਜਿਹੜੇ ਕਾਰੋਬਾਰੀ ਹੈਗੇ ਆ SPS Oswal ਜੀ, ਉਹਨਾਂ ਨੂੰ ਟੈਲੀਫੋਨਿਕਲੀ ਸੰਪਰਕ ਕੀਤਾ ਸੀ ਕਿ ਮੈਂ CBI ਤੋਂ ਆਫਿਸਰ ਬੋਲਦਾ ਅਤੇ ਤੁਹਾਡੇ 'ਤੇ ਕੋਈ ਮਨੀ ਲਾਂਡਰਿੰਗ ਦਾ ਕੇਸ ਅਸੀਂ ਜਿਹੜਾ ਉਹ ਰਜਿਸਟਰ ਹੋ ਰਿਹਾ ਅਤੇ ਅਸੀਂ ਉੱਧਰ ED ਨੂੰ ਤੁਹਾਡਾ ਕੇਸ ਭੇਜ ਰਹੇ ਹਾਂ। ਇਸ ਤਰ੍ਹਾਂ ਕਰਕੇ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਵੀਡੀਓ ਕਾਲ ਰਾਹੀਂ ਉਹਨਾਂ ਨੂੰ ਪਰਸੋਨੇਟ ਕੀਤਾ, ਉਹਨਾਂ ਨੂੰ ਵਿਸ਼ਵਾਸ 'ਚ ਲਿਆ ਵੀ ਵਾਕਈ ਅਸੀਂ CBI ਤੋਂ ਬੋਲਦੇ ਹਾਂ, ਅਤੇ ਉਹਨਾਂ ਨੂੰ ਕੁਝ ਫਰਜ਼ੀ ਡਾਕੂਮੈਂਟ ਤਿਆਰ ਕਰਕੇ ਉਹਨਾਂ ਦੇ ਨਾਮ 'ਤੇ, ਜਿੱਦਾਂ ਉਹਨਾਂ ਦੇ ਜਿੱਥੇ ਲੱਗਦਾ ਸੀ ਉਹ ਮੇਰੇ 'ਤੇ ਯਕੀਨ ਕਰ ਲੈਣ, ਕੋਈ ਉਹਨਾਂ ਦਾ ਆਧਾਰ ਕਾਰਡ ਜਾਂ ਉਹਨਾਂ ਦੀ ਹੋਰ ਜਿਹੜੇ ਡਾਕੂਮੈਂਟ ਯੂਜ਼ ਕਰਕੇ ਉਹਨਾਂ ਨੂੰ ਭੇਜੇ ਗਏ। ਅਤੇ ਜਿੱਥੋਂ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਹੋਇਆ ਓਸਵਾਲ ਸਾਹਿਬ ਨੂੰ ਵੀ ਹੋ ਸਕਦਾ ਵੀ ਮੇਰੇ ਕਿਸੇ ਨੇ ਡਾਕੂਮੈਂਟਾਂ ਦੀ ਦੁਰਵਰਤੋਂ ਕਰ ਲਈ ਹੈ ਅਤੇ ਕਿਤੇ ਮੈਂ ਕਿਸੇ ਕਿਸੇ ਪ੍ਰੋਬਲਮ 'ਚ ਨਾ ਫਸ ਜਾਵਾਂ, ਅਤੇ ਉਹਨਾਂ ਨੇ ਜਿਹੜਾ ਉਹਨਾਂ ਦੀਆਂ ਗੱਲਾਂ 'ਚ ਆ ਕੇ ਅਤੇ ਜਿਹੜਾ ਵਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰ ਦਿੱਤੇ। ਅਤੇ ਇਹ ਨੈਕਸਟ ਡੇ ਜਦੋਂ 30 ਤਰੀਕ ਨੂੰ ਉਹਨਾਂ ਨੇ ਸਾਨੂੰ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਅਤੇ ਮੇਰੀ ਉਹਨਾਂ ਨੇ ਇਮੀਡੀਏਟ ਡਿਊਟੀ ਲਗਾਈ ਵੀ ਹੁਣ ਇਹਦੇ 'ਤੇ FIR ਦਰਜ ਕਰਕੇ ਜਿਹੜੀ ਹੈ ਆਪਣੀ ਕਾਰਵਾਈ ਸ਼ੁਰੂ ਕੀਤੀ ਜਾਵੇ। ਅਤੇ ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਜਿਹੜੀ ਹੈ ਇਮੀਡੀਏਟ FIR ਦਰਜ ਕਰਕੇ ਸੰਬੰਧਿਤ ਬੈਂਕਾਂ ਦੇ ਨਾਲ ਰਾਬਤਾ ਕਰਕੇ ਉਹਨਾਂ ਦੇ ਨਾਲ ਤਫਸੀਆ ਕਰਕੇ ਜਿਹੜੇ 5 ਕਰੋੜ 25 ਲੱਖ ਰੁਪਏ ਅਸੀਂ ਫਰੀਜ਼ ਕਰਾਉਣ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਅਤੇ ਉਹ ਅਸੀਂ ਜਿਹੜੀ ਉਹ ਰਿਕਵਰੀ ਕਰਾ ਕੇ ਉਹਨਾਂ ਨੂੰ ਵਾਪਸ ਵੀ ਕਰਾ ਚੁੱਕੇ ਹਾਂ। ਅਤੇ ਇਸ ਤੋਂ ਬਾਅਦ ਤੁਰੰਤ ਅਸੀਂ ਜਿਹੜੇ ਦੋਸ਼ੀ ਅਸੀਂ ਟਰੇਸ ਕਰ ਲਏ ਸੀਗੇ, ਉਹਦੇ ਵਿੱਚ ਅਸੀਂ ਦੋ ਦੋਸ਼ੀ ਆ ਅਸਾਮ ਗੁਹਾਟੀ ਤੋਂ ਗ੍ਰਿਫਤਾਰ ਕਰ ਲਏ ਆ ਅਤੇ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ 7 ਦੋਸ਼ੀ ਜਿਹੜੇ ਹੋਰ ਨੋਮੀਨੇਟ ਕਰ ਲਏ ਆ ਅਤੇ ਜਿਨ੍ਹਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਦੇਖੋ, ਦੇਸ਼ ਦੀ ਸਭ ਤੋਂ ਵੱਡੀ ਰਿਕਵਰੀ ਹੈ ਸਾਈਬਰ ਕ੍ਰਾਈਮ ਦੀ ਦੇਖਿਆ ਜਾਵੇ ਤਾਂ ਕਿੰਨੀ ਵੱਡੀ ਸਫਲਤਾ ਸਮਝਦੇ ਹੋ ਤੁਸੀਂ?
ਦੇਖੋ, ਸਾਡੇ ਲਈ ਬੜੀ ਪ੍ਰਾਊਡ ਮੂਵਮੈਂਟ ਹੈਗੀ ਹੈ ਜੀ ਵੀ ਅਸੀਂ ਇੰਨੀ ਵੱਡੀ ਜਿਹੜੀ ਰਿਕਵਰੀ ਉਹ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਅਤੇ ਉਹ ਇਸੇ ਕਰਕੇ ਸੰਭਵ ਹੋ ਪਾਇਆ ਜੀ ਵੀ ਉਹਨਾਂ ਨੇ ਟਾਈਮਲੀ ਸਾਨੂੰ ਉਹ ਕੰਪਲੇਂਟ ਕੀਤੀ ਅਤੇ ਟਾਈਮਲੀ ਅਸੀਂ ਉਹਦੇ 'ਤੇ ਐਕਸ਼ਨ ਕਰਕੇ ਅਤੇ ਟਾਈਮਲੀ ਜਿਹੜੇ ਉਹ ਖਾਤੇ 'ਚ ਪੈਸੇ ਫਰੀਜ਼ ਕਰਾਉਣ ਦੇ ਵਿੱਚ ਸਕਸੈਸ ਹੋ ਗਏ।
DGP ਸਾਹਿਬ ਨੇ ਵੀ ਤੁਹਾਨੂੰ ਸਾਰਿਆਂ ਸਨਮਾਨ ਕਰਨ ਦੀ ਗੱਲ ਆਖੀ ਹੈ।
ਬਿਲਕੁਲ ਜੀ, ਸਾਡੇ ਸੀਨੀਅਰ ਅਫਸਰਾਂ ਨੇ ਸਾਨੂੰ ਸ਼ਾਬਾਸ਼ ਦਿੱਤੀ ਹੈ ਅਤੇ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਮੇਰੀ ਟੀਮ ਨੇ ਜਿਹੜੀ ਹੈ ਬੜੀ ਮਿਹਨਤ ਕੀਤੀ ਸੀਗੀ ਅਤੇ ਉਹਨਾਂ ਨੂੰ ਉਸ ਚੀਜ਼ ਦਾ ਉਹਨਾਂ ਨੂੰ ਜਿਹੜਾ ਵਾ ਰਿਵਾਰਡ ਮਿਲਿਆ ਜੀ।
ਲਾਸਟ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ?
ਸ਼ਿਕਾਰ।
ਮੇਰੀ ਤੁਹਾਡੇ ਰਾਹੀਂ, ਅਸੀਂ ਪਹਿਲਾਂ ਵੀ ਮੈਂ ਪ੍ਰਿੰਟਿੰਗ ਮੀਡੀਆ ਰਾਹੀਂ ਜਾਂ ਤੁਹਾਡੇ ਰਾਹੀਂ ਅਸੀਂ ਸਮੇਂ-ਸਮੇਂ 'ਤੇ ਤੁਸੀਂ ਸਾਡਾ ਮੈਸੇਜ ਜਿਹੜਾ ਸਪਰੈਡ ਕਰਦੇ ਰਹਿੰਦੇ ਹੋ, ਉਹਦਾ ਪਰਪਸ ਇਹੀ ਹੁੰਦਾ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕੇ ਆਪਣਾ ਇੱਕ ਮੈਸੇਜ, ਆਪਣਾ ਸੁਨੇਹਾ ਲੋਕਾਂ ਤੱਕ ਪਹੁੰਚਾ ਸਕੀਏ ਵੀ ਉਹ ਕਿਸੇ ਤਰੀਕੇ ਦਾ ਇਸ ਤਰ੍ਹਾਂ ਦੀ ਕਾਲਸ ਜਾਂ ਕੋਈ ਇਸ ਤਰ੍ਹਾਂ ਦਾ ਅਫਸਰ ਬਣ ਕੇ ਜਾਂ ਕੋਈ ਪੁਲਿਸ ਅਫਸਰ ਬਣ ਕੇ, ਜਿੱਦਾਂ ਕਿ ਪਿੱਛੇ ਕੇਸ ਚੱਲੇ ਸੀਗੇ ਵੀ ਤੁਹਾਡਾ ਬੱਚਾ ਟਿਊਸ਼ਨ 'ਤੇ ਗਿਆ ਸੀਗਾ ਜਾਂ ਤੁਹਾਡਾ ਬੱਚਾ ਕਿੱਥੇ ਹੈ, ਵੀ ਇਸ ਤਰ੍ਹਾਂ ਦੇ ਵੀ ਮੋਡਸ ਆਪਰੈਂਡੀ ਆਈ ਸੀਗੀ ਵੀ ਉਹ ਪ੍ਰੋਬਲਮ 'ਚ ਹੈ ਜੀ, ਉਹ ਫਲਾਨੀ ਜਗ੍ਹਾ 'ਤੇ ਫੜਿਆ ਗਿਆ, ਵੀ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਹੈ, ਇਮੀਡੀਏਟ ਸਾਈਬਰ ਕ੍ਰਾਈਮ ਨੂੰ ਰਿਪੋਰਟ ਕਰੋ। ਪੈਸੇ ਬਿਲਕੁਲ ਵੀ ਟ੍ਰਾਂਸਫਰ ਨਾ ਕਰੋ, ਪੈਨਿਕ ਹੋਣ ਦੀ ਬਿਲਕੁਲ ਵੀ ਲੋੜ ਨਹੀਂ। ਸਾਈਬਰ ਪੁਲਿਸ ਜਿਹੜਾ ਤੁਹਾਡੀ ਮਦਦ ਕਰਨ ਲਈ ਹਮੇਸ਼ਾ ਤਤਪਰ ਹੈਗੀ ਹੈ ਅਤੇ ਅਸੀਂ ਡੈਫੀਨੇਟਲੀ ਜਦੋਂ ਕੋਈ ਵਿਅਕਤੀ ਬਿਨਾਂ ਪੈਸੇ ਟ੍ਰਾਂਸਫਰ ਕੀਤੇ ਸਾਡੇ ਕੋਲ ਆਉਂਦਾ ਹੈ, ਅਸੀਂ ਉਹਦੀ ਕਾਉਂਸਲਿੰਗ ਕਰਦੇ ਹਾਂ ਤਾਂ ਜੋ, ਅਤੇ ਸਾਨੂੰ ਖੁਸ਼ੀ ਵੀ ਹੁੰਦੀ ਹੈ ਵੀ ਉਹਦੇ ਪੈਸੇ ਜਿਹੜਾ ਉਹ ਠੱਗੀ ਤੋਂ ਬਚ ਗਿਆ। ਅਤੇ ਇਸ ਕਰਕੇ ਮੇਰੀ ਤੁਹਾਡੇ ਰਾਹੀਂ ਅਪੀਲ ਆ, ਵੱਧ ਤੋਂ ਵੱਧ ਤੁਹਾਡਾ ਸਾਡਾ ਮੈਸੇਜ ਸਪਰੈਡ ਹੋਵੇ ਅਤੇ ਲੋਕ ਇੱਦਾਂ ਦੀਆਂ ਸਾਈਬਰ ਠੱਗੀਆਂ ਤੋਂ ਬਚ ਸਕਣ।